ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਜਿਹੜਾ ਬਾਰਿਸ਼ ਦਾ ਮੌਸਮ ਆ, ਇਸ ਦੇ ਵਿੱਚ ਬਹੁਤ ਸਾਰੇ ਮਤਲਬ ਵਾਇਰਸ, ਬੈਕਟੀਰੀਅਲ ਰੋਗ ਹੁੰਦੇ ਆ ਤੇ ਉਹਦੇ ਬਾਰੇ ਅੱਜ ਮੈਂ ਤੁਹਾਨੂੰ ਜਾਣੂ ਕਰਾਉਣਾ ਚਾਹੂੰਗਾ। ਬਾਰਿਸ਼ ਦੇ ਮੌਸਮ ਵਿੱਚ ਜੇ ਅਸੀਂ ਸਿਹਤਮੰਦ ਰਹੀਏ, ਉਹਦੇ ਲਈ ਸਭ ਤੋਂ ਪਹਿਲਾਂ ਇਹ ਆ ਕਿ ਅਸੀਂ ਬਿਮਾਰ ਕਿਉਂ ਹੁੰਦੇ ਹਾਂ। ਬਿਮਾਰੀ ਦਾ ਕਾਰਨ ਇਹ ਆ ਕਿ ਸਭ ਤੋਂ ਪਹਿਲਾਂ ਇਹ ਆ ਕਿ ਜਿਹੜਾ ਹਵਾ ਦੇ ਵਿੱਚ ਨਮੀ ਬਹੁਤ ਵੱਧ ਜਾਂਦੀ ਹੈ। ਨਮੀ ਜਿਹੜੇ ਆ ਉਹ ਬੈਕਟੀਰੀਆ ਤੇ ਵਾਇਰਸ ਨੂੰ ਵਧਣ ਦੇ ਵਿੱਚ ਬਹੁਤ ਸਹਾਇਕ ਹੁੰਦੀ ਆ। ਜਦੋਂ ਪਾਣੀ ਖੜ੍ਹਾ ਹੋ ਜਾਂਦਾ ਆ, ਉਹਦੇ ਨਾਲ ਬਹੁਤ ਸਾਰੇ ਆਪਣੇ ਕੀੜੇ ਮਕੌੜੇ ਜਾਂ ਮੱਛਰ ਵੱਧ ਜਾਂਦੇ ਆ ਪਹਿਲਾਂ ਤਾਂ, ਜਿਹੜੇ ਵਾਇਰਲ ਪੈਦਾ ਕਰਦੇ ਆ, ਡੇਂਗੂ ਮਲੇਰੀਆ ਪੈਦਾ ਕਰਦੇ ਆ। ਤੇ ਨਮੀ ਵਾਲੀ ਜਗ੍ਹਾ ਤੇ ਤਾਂ ਇਹ ਬਹੁਤ ਜ਼ਿਆਦਾ ਵੱਧਦੇ ਆ। ਤੇ ਦੂਸਰੀ ਗੱਲ ਇਹ ਆ, ਜਿੱਦਾਂ ਆਪਾਂ ਦੇਖਦੇ ਹਾਂ ਕਿ ਨਾਲੀਆਂ ਵਗੈਰਾ ਬੰਦ ਹੋ ਜਾਂਦੀਆਂ ਆ, ਇਹਦੇ ਨਾਲ ਜਿਹੜਾ ਪਾਣੀ ਆ ਜਦੋਂ ਕੰਟੈਮੀਨੇਟ ਹੋ ਜਾਂਦਾ ਹੈ ਕਿਸੇ ਚੀਜ਼ ਨਾਲ, ਉਹਨਾਂ ਟਾਈਫਾਇਡ ਵਗੈਰਾ ਹੋ ਜਾਂਦਾ ਹੈ। ਤੇ ਵਾਤਾਵਰਨ ਵਿੱਚ ਅਚਾਨਕ ਜਿਹੜਾ ਬਦਲਾਅ ਹੋ ਜਾਂਦਾ, ਕਦੀ ਠੰਡ ਹੋ ਜਾਂਦੀ ਆ, ਕਦੀ ਗਰਮੀ ਹੋ ਜਾਂਦੀ ਆ, ਉਹਦੇ ਨਾਲ ਜਦੋਂ ਸਾਡਾ ਸਰੀਰ ਆ, ਜਿਹੜਾ ਸੈਂਸਿਟਿਵ ਸਰੀਰ ਆ, ਉਹ ਝੱਲ ਨਹੀਂ ਪਾਉਂਦਾ ਤੇ ਉਹ ਜਲਦੀ ਹੀ ਬਿਮਾਰ ਹੋ ਜਾਂਦੇ ਆ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਖੰਘ ਲੱਗਣਾ, ਜ਼ੁਕਾਮ, ਜਲਣ, ਇਹ ਆਮ ਹੀ ਚੀਜ਼ਾਂ ਆ। ਤੇ ਇਸ ਦੇ ਨਾਲ ਕੀ ਹੁੰਦਾ ਕਿ ਪਾਚਨ ਸ਼ਕਤੀ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੀ ਹੈ, ਜਿਹਦੇ ਨਾਲ ਭੁੱਖ ਘਟਣ ਲੱਗਦੀ ਹੈ। ਭੁੱਖ ਘਟਣ ਹੋਣ ਦੇ ਨਾਲ ਸਾਡੀ ਜਿਹੜੀ ਇਮਿਊਨਿਟੀ, ਰੋਗਾਂ ਨਾਲ ਲੜਨ ਦੀ ਸ਼ਕਤੀ ਹੈ, ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਹੁਣ ਮੈਂ ਤੁਹਾਨੂੰ ਇਹਦੇ ਲਈ ਬਚਾਅ ਦੇ ਜਿਹੜੇ ਉਪਾਅ ਦੱਸੂੰਗਾ, ਬਚਾਅ ਦੇ ਉਪਾਅ ਦੱਸੂੰਗਾ। ਜਿੱਦਾਂ ਸਭ ਤੋਂ ਪਹਿਲਾਂ ਕੀ ਆ, ਤੁਸੀਂ ਜ਼ਿਆਦਾ ਹਾਈਜੀਨ ਕਰੋ, ਆਪਣੇ ਹੱਥਾਂ ਨੂੰ ਧੋਵੋ, ਹੈ ਨਾ, ਤੇ ਹੋ ਸਕੇ ਜਿਹੜੀਆਂ ਉਬਲੀਆਂ ਚੀਜ਼ਾਂ ਉਹ ਜ਼ਿਆਦਾ ਖਾਓ ਤੇ ਪਾਣੀ ਜ਼ਿਆਦਾ ਪੀਓ, ਸਾਫ਼ ਸੁਥਰਾ ਪਾਣੀ ਪੀਓ, ਹੈ ਨਾ। ਪਾਣੀ ਨੂੰ ਉਬਾਲ ਕੇ ਠੰਡਾ ਕਰਕੇ ਪੀਓ ਜਾਂ ਫਿਲਟਰ ਵਾਲਾ ਪੀਓ। ਤੇ ਜਿਹੜੇ ਭਿੱਜੇ ਹੋਏ ਕੱਪੜੇ ਨਾ ਪਾਓ, ਖਾਸ ਕਰ ਕਿਉਂ? ਕਿਉਂਕਿ ਇਸ ਦੇ ਨਾਲ ਜ਼ਿਆਦਾਤਰ ਆਪਣੇ ਜਿਹੜਾ ਫੰਗਲ ਇਨਫੈਕਸ਼ਨ ਹੋਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਆ। ਬਾਕੀ ਆਪਣਾ ਮੱਛਰਦਾਨੀ ਦਾ ਉਪਯੋਗ ਕਰੋ, ਦਵਾਈਆਂ ਜਿਹੜੀਆਂ ਛਿੜਕਾਅ ਵਾਲੀਆਂ ਵਰਤੋ, ਉਹਦੇ ਨਾਲ ਅਸੀਂ ਮੱਛਰ ਤੋਂ ਬਚ ਸਕੀਏ ਤੇ ਮਲੇਰੀਆ, ਡੇਂਗੂ ਵਗੈਰਾ ਤੋਂ ਬਚ ਸਕੀਏ। ਤੇ ਦੂਸਰੀ ਗੱਲ ਇਹ ਆ ਕਿ ਆਪਣੇ ਬਰਸਾਤ ਦੇ ਮੌਸਮ ਵਿੱਚ ਜ਼ਿਆਦਾਤਰ ਠੰਡਾ ਪਾਣੀ ਨਾ ਪੀਓ, ਜਿਸ ਨਾਲ ਆਪਣੀ ਜਿਹੜੀ ਪਾਚਨ ਸ਼ਕਤੀ ਆ, ਜਿਹੜੀ ਪਿੱਤ ਆ, ਉਹ ਸੰਤੁਲਨ ਰਹਿੰਦੀ ਆ ਤੇ ਸਾਡਾ ਹਾਜ਼ਮਾ ਸਹੀ ਹੁੰਦਾ, ਕਿਉਂਕਿ ਜਦੋਂ ਹਾਜ਼ਮਾ ਖਰਾਬ ਹੁੰਦਾ ਆ, ਉਹਦੇ ਨਾਲ ਹੀ ਸਾਡਾ ਸਾਰੇ ਪੇਟ ਦਾ ਸਿਸਟਮ ਜਿਹੜਾ ਖਰਾਬ ਹੋ ਜਾਂਦਾ ਆ ਤੇ ਉਸ ਨਾਲ ਜਿਹੜੇ ਜੀਵਾਣੂ ਤੇ ਵਿਸ਼ਾਣੂ ਆ, ਜਿਹਨੂੰ ਆਪਾਂ ਬੈਕਟੀਰੀਆ ਤੇ ਵਾਇਰਸ ਕਹਿੰਦੇ ਆ, ਉਹ ਵੱਧ ਜਾਂਦੇ ਆ। ਸਿਹਤਮੰਦ ਰਹਿਣ ਲਈ ਜਿਹੜੀ ਡਾਈਟ ਆ, ਜ਼ਿਆਦਾਤਰ ਉਬਲੇ ਹੋਈਆਂ ਚੀਜ਼ਾਂ ਉਹ ਯੂਜ਼ ਕਰੋ, ਅਦਰਕ ਲਸਣ ਦਾ ਉਪਯੋਗ ਕਰੋ, ਹਲਦੀ ਦਾ ਉਪਯੋਗ ਕਰੋ, ਹੈ ਨਾ। ਇਹ ਸਾਡੀ ਜਿਹੜੀ ਰੋਗ ਪ੍ਰਤੀਰੋਧਕ ਸ਼ਕਤੀ ਹੈ, ਜਿੱਦਾਂ ਇਹ ਮਤਲਬ ਸਾਡੀ ਇਮਿਊਨਿਟੀ ਨੂੰ, ਬਿਮਾਰੀਆਂ ਲਈ ਲੜਨ ਦੀ ਸ਼ਕਤੀ ਨੂੰ ਇਹ ਵਧਾਉਂਦੇ ਆ। ਗਰਮ ਸੂਪ ਜਿੱਦਾਂ ਹੋ ਗਿਆ, ਕਾੜ੍ਹਾ, ਦਾਲਚੀਨੀ, ਹਲਦੀ, ਅਦਰਕ, ਇਹ ਉਬਾਲ ਕੇ ਪੀਓ, ਹੈ ਨਾ।
ਜਦੋਂ ਚਾਹ ਪੀਂਦੇ ਆ, ਉਹ ਭਾਵੇਂ ਇਹਦੇ ਵਿੱਚ ਮਿਕਸ ਕਰ ਲਓ। ਫਲਾਂ ਦੇ ਵਿੱਚ ਜਿੱਦਾਂ ਸੰਤਰਾ ਵਗੈਰਾ ਲਓ, ਵਿਟਾਮਿਨ ਸੀ ਨਾਲ ਭਰਪੂਰ ਚੀਜ਼ਾਂ ਲਓ, ਜਿਸ ਦੇ ਨਾਲ ਤੁਹਾਡਾ ਜਿਹੜੀ ਇਮਿਊਨਿਟੀ ਵਧੀ ਰਵੇ। ਤੇ ਹਰੀਆਂ ਸਬਜ਼ੀਆਂ ਜ਼ਿਆਦਾਤਰ ਪਾਲਕ, ਮੇਥੀ ਤੇ ਵੱਡਾਂ ਹੋਈਆਂ, ਜਿੱਦਾਂ ਘੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਜ਼ਿਆਦਾ ਇਸਤੇਮਾਲ ਕਰੋ, ਹਨਾ। ਦੁੱਧ ਤੇ ਜਿਹੜਾ ਤਾਜ਼ਾ ਦਹੀਂ ਆ, ਉਹਦੀ ਵਰਤੋਂ ਕਰੋ। ਠੰਡਾ ਦੁੱਧ ਨਾ ਪੀਓ, ਉਹਨੂੰ ਗਰਮ ਪੀਓ। ਤੇ ਤਾਂ ਜੋ ਜਿੱਦਾਂ ਇਹ ਪ੍ਰੋਬਾਇਓਟਿਕ ਦਾ ਕੰਮ ਕਰਦਾ, ਜਿਹੜੀ ਪਾਚਨ ਸ਼ਕਤੀ ਵਿੱਚ ਸਾਡੇ ਜਿਹੜੇ ਲਿਵਰ ਦੇ ਵਿੱਚ ਗੁੱਡ ਬੈਕਟੀਰੀਆ ਆ ਨਾ, ਉਹਨਾਂ ਨੂੰ ਮਤਲਬ ਉਹਨਾਂ ਲਈ ਬਹੁਤ ਜ਼ਿਆਦਾ ਸਹਾਇਕ ਆ। ਤੇ ਜ਼ਿਆਦਾਤਰ ਤੇਲ ਵਾਲਾ ਮੌਸਮ ਹੈ ਜਿਹੜਾ ਤੇ ਬਾਸੀ ਚੀਜ਼ਾਂ ਆ, ਉਹਦੇ ਤੋਂ ਮਤਲਬ ਜ਼ਿਆਦਾ ਪਰਹੇਜ਼ ਕਰੋ, ਬਾਹਰਲੀਆਂ ਚੀਜ਼ਾਂ ਤੋਂ ਜ਼ਿਆਦਾ ਪਰਹੇਜ਼ ਕਰੋ। ਬਸ ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ। ਧੰਨਵਾਦ।